BARNALA BUS ਸਟੈਂਡ ਦੇ ਵਿੱਚ PRTC ਦੇ ਕੰਡਕਟਰ ਨਾਲ ਕੁੱਟਮਾਰ ਹੋਈ ਹੈ। ਕੰਡਕਟਰ ਮੁਤਾਬਕ ਕੁਝ ਲੋਕਾਂ ਨੇ ਹਮਲਾ ਕਰਕੇ ਕੈਸ਼ ਲੁੱਟਿਆ ਹੈ। ਉਧਰ ਪੁਲਿਸ ਨੇ ਇਸ ਨੂੰ ਝਗੜਾ ਦੱਸਿਆ ਹੈ।
ਮੇਰਾ ਨਾਮ ਤਹਿਸੀਲ ਸਿੰਘ ਹੈ ਜੀ, ਮੈਂ ਫਰੀਦਕੋਟ ਡਿਪੂ ਦਾ ਕਨੈਕਟਰ ਹਾਂ। ਫਰੀਦ ਮੈਂ ਜੈਤੋ ਤੋਂ ਸੁਬਾਹ ਪੰਜ ਵਜੇ ਚੰਡੀਗੜ੍ਹ ਗਿਆ ਸੀ ਅਤੇ ਉੱਧਰੋਂ ਮੈਂ ਬਾਰਾਂ ਵਜੇ ਵਾਪਸ ਬਰਨਾਲੇ ਆ ਗਿਆ ਸੀ। ਬਰਨਾਲੇ ਮੇਰਾ ਪੰਜ ਤੇਰ੍ਹਾਂ ਦਾ ਟਾਈਮ ਹੈ, ਮੈਂ ਫਿਰ ਜੈਤੋ ਨੂੰ ਜਾਣਾ ਸੀ। ਪੰਜ ਵੱਜ ਕੇ ਪੰਜ ਮਿੰਟ 'ਤੇ ਮੈਂ ਕਾਊਂਟਰ 'ਤੇ ਗੱਡੀ ਸਵਾਰੀਆਂ ਗਾਂਹ ਕਰੀ ਜਾਂਦਾ ਸੀ ਅਤੇ ਇੱਕ ਮੁੰਡਾ ਮੂਹਰੋਂ ਚੜ੍ਹ ਕੇ ਬੈਗ ਲੈ ਕੇ ਪਿੱਛੇ ਨੂੰ ਆਈ ਜਾਵੇ। ਮੈਂ ਕਿਹਾ ਵੀਰੇ ਬਹਿ ਜਾ, ਕਹਿੰਦਾ ਸੀਟ ਹੈ ਨਹੀਂ। ਮੈਨੂੰ ਧੱਕਾ ਮਾਰਿਆ, ਸਵਾਰੀ ਨੇ ਰੌਲਾ ਪਾਤਾ, ਕਹਿੰਦੀ ਬੈਗ ਆ ਮੇਰਾ, ਬੈਗ ਆ। ਮੈਂ ਉਹਦਾ ਬੈਗ ਤਾਂ ਉਹ ਤੋਂ ਖੋਹ ਲਿਆ, ਉਹ ਮੇਰੀ ਮਸ਼ੀਨ ਖੋਹ ਕੇ ਭੱਜਣ ਲੱਗਾ। ਜਿਹੜੇ ਥੱਲੇ ਚਾਰ ਕੁ ਜਣੇ ਖੜ੍ਹੇ ਸੀਗੇ, ਚਾਰ ਪੰਜ ਜਣੇ, ਉਹਨੇ ਨੇ ਇੱਕ ਜਣੇ ਨੇ ਮੈਨੂੰ ਬਾਂਹ ਫੜ ਕੇ ਥੱਲੇ ਸਿੱਟ ਲਿਆ। ਜਿਹਨੇ ਸਿੱਟਿਆ ਮੈਂ ਫੜ ਲਿਆ ਜੀ। ਕੁਛ ਤਾਂ ਮੇਰਾ ਕੈਸ਼ ਖਿੱਲਰ ਗਿਆ, ਉਹ ਚੱਕ ਕੇ ਭੱਜਣ ਲੱਗਾ, ਮੈਂ ਉਹਨੂੰ ਫੜ ਲਿਆ ਅਤੇ ਦੂਜਾ ਕੈਸ਼ ਚੱਕ ਕੇ ਭੱਜ ਗਿਆ ਜੀ ਅਤੇ ਇੱਕ ਜਾਂਦਾ ਜਾਂਦਾ ਮੇਰੇ ਸਿਰ 'ਚ ਵਾਰ ਕਰ ਗਿਆ ਜੀ। ਮੈਂ ਤਕਰੀਬਨ ਮਸ਼ੀਨ 'ਚ ਪੱਚੀ ਤੀਹ ਕੁ ਹਜ਼ਾਰ ਰੁਪਇਆ ਕੈਸ਼ ਹੋ ਜਾਂਦੀ, ਦੋ ਦਿਨਾਂ ਦਾ ਕੈਸ਼ ਸੀ। ਮੈਂ ਤੀਸਰੇ ਦਿਨ ਡੀਪੂ 'ਚ ਜਾ ਕੇ ਕੈਸ਼ ਕਰਾਉਣਾ, ਤੀਜੇ ਦਿਨ ਜਾਣਾ ਸੀ ਜੀ, ਜੈਤੋ ਹੀ ਖੜ੍ਹਨਾ ਸੀ ਕੱਲ੍ਹ। ਅਤੇ ਜਦੋਂ ਉਹਨੇ ਵਾਰਦਾਤ ਕੀਤੀ, ਮੇਰੇ ਅੱਖਾਂ ਮੂਹਰੇ ਹਨੇਰਾ ਆ ਗਿਆ, ਪਰ ਮੈਂ ਉਹਨੂੰ ਛੱਡਿਆ ਨਹੀਂ ਜੀ। ਅਤੇ ਇੰਨੇ ਨੂੰ ਸਵਾਰੀਆਂ ਨੇ ਰੌਲਾ ਪਾਤਾ, ਮੇਰਾ ਡਰਾਈਵਰ ਬਾਥਰੂਮ ਜਾ ਕੇ ਆਇਆ ਸੀ, ਉਹਨੇ ਵੀ ਆ ਕੇ ਪਕੜ ਲਿਆ। ਅਸੀਂ ਇੱਕ ਬੰਦਾ ਕਾਬੂ ਕਰਕੇ ਚੌਂਕੀ 'ਚ ਦੇ ਤਾ। ਪ੍ਰਸ਼ਾਸਨ ਮੈਨੂੰ ਇੱਥੇ ਸਾਡੇ BARNALA ਡਿਪੂ ਦੇ ਸਾਡੇ ਜਿਹੜੇ ਅਧਿਕਾਰੀ ਸੀ, ਉਹਨਾਂ ਨੇ ਲਿਆ ਕੇ ਮੈਨੂੰ ਇੱਥੇ ਦਾਖਲ ਕਰਾਇਆ। ਪ੍ਰਸ਼ਾਸਨ ਮੇਰੇ ਬਿਆਨ ਲੈ ਗਿਆ ਜੀ। ਹੁਣ ਬਣਦੀ ਕਾਰਵਾਈ ਉਹਨਾਂ 'ਤੇ ਕਰੀ ਜਾਂਦੇ ਆ ਜੀ। ਇੱਕ ਉਹਨਾਂ ਨੇ ਚੱਕਿਆ ਵਾ, ਦੂਸਰਿਆਂ 'ਤੇ ਉਹਨਾਂ ਨੇ ਰੇਡ ਮਾਰੀ ਵੀ ਹੈ, ਕਹਿੰਦੇ ਅਸੀਂ ਵੀ ਲੱਭੀ ਜਾਂਦੇ ਬੰਦੇ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਫਰੀਦਕੋਟ ਡਿਪੂ ਦਾ ਡਰਾਈਵਰ ਹਾਂ, PRTC ਗੱਡੀ। ਅਤੇ ਅਸੀਂ ਰੋਜ਼ਾਨਾ ਦੀ ਤਰ੍ਹਾਂ ਜਿਵੇਂ ਜੈਤੋ ਸੁਬਾਹ ਚੱਲ ਕੇ ਗਏ ਸੀ ਪੰਜ ਵਜੇ ਚੰਡੀਗੜ੍ਹ ਨੂੰ ਜੀ। ਉੱਧਰੋਂ ਵਾਪਸ ਅਸੀਂ ਬਾਰਾਂ ਵਜੇ ਚੱਲੇ ਔਰ ਇੱਥੋਂ ਅਸੀਂ ਪੰਜ ਵੱਜ ਕੇ ਤੇਰਾਂ ਮਿੰਟ 'ਤੇ ਨਿਕਲਣਾ ਸੀ ਬਰਨਾਲਿਓ। ਪੰਜ ਵੱਜ ਕੇ ਪੰਜ ਕੁ ਮਿੰਟ 'ਤੇ ਇਹ ਘਟਨਾ ਵਾਪਰੀ ਜੀ। ਬੱਸ ਸਵਾਰੀਆਂ ਬੈਠੀ ਜਾਂਦੀਆਂ ਸੀ, ਸਵਾਰੀਆਂ ਫੁੱਲ ਸੀ। ਜਿਹੜਾ ਮੇਰਾ ਕੰਡਕਟਰ ਸਾਹਿਬ ਸੀ ਉਹ ਬੈਠੇ ਟਿਕਟਾਂ ਕੱਟਣ ਲੱਗੇ ਸੀ। ਸਿਰਫ ਜੇ ਦੋ ਕੁ ਟਿਕਟਾਂ ਹੀ ਕੱਟੀਆਂ ਸੀ ਮੇਰੇ ਹਿਸਾਬ ਨਾਲ। ਕੋਈ ਚਾਰ ਪੰਜ ਬੰਦੇ ਇੱਦਾਂ ਜਿਹੜੇ ਸਾਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਉਹ ਸਵਾਰੀਆਂ ਆ ਕੇ ਲੁਟੇਰੇ ਆ, ਅਤੇ ਪਰ ਸਾਨੂੰ ਤਾਂ ਐਂ ਲੱਗਿਆ ਵੀ ਸਵਾਰੀਆਂ ਹੀ ਆ। ਅਤੇ ਜਦੋਂ ਉਹਨਾਂ ਨੇ ਜਾ ਕੇ ਬਾਈ ਨੇ ਆਖਿਆ ਵੀ ਬਾਈ ਗਾਂਹ ਨੂੰ ਹੋ ਜਾਓ, ਉਹ ਕਹਿੰਦੇ ਸੀਟਾਂ ਹੈ ਨਹੀਂ ਅੰਦਰ। ਠੀਕ ਹੈ, ਸੀਟ ਹੈ ਨਹੀਂ ਤਾਂ ਬਾਈ ਚੱਲ ਤੁਹਾਡੀ ਮਰਜ਼ੀ ਹੈ, ਖੜ੍ਹ ਕੇ ਜਾਣਾ ਪਊ ਬੱਸ ਸਾਰੀ। ਅਤੇ ਬਾਅਦ 'ਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਕੋਈ ਚੀਜ਼, ਬੈਗ ਸੀ ਉਹਦੇ ਕੋਲ ਬਾਈ, ਅਤੇ ਉਹ ਬੈਗ ਲੈ ਕੇ ਨਿਕਲੋ, ਬੈਗ ਤਾਂ ਛੱਡਤਾ ਉਹਨਾਂ ਨੇ। ਬਾਅਦ 'ਚ ਬਾਈ ਨੂੰ ਧੱਕਾ ਮਾਰਿਆ, ਕੰਡਕਟਰ ਨੂੰ ਧੱਕਾ ਮਾਰ ਕੇ ਉਹਨੂੰ ਸਿੱਟਤਾ ਅਤੇ ਬਾਅਦ 'ਚ ਹੱਥੋਂ ਪਾਈ ਹੋ ਗਈ। ਬਾਅਦ 'ਚ ਇਹਨਾਂ ਕੋਲ ਕੈਸ਼ ਬੈਗ ਸੀਗਾ ਜੀ, ਕੈਸ਼ ਬੈਗ ਨੂੰ ਪੈ ਗਏ ਉਹ। ਕੁਛ ਨਾ ਕੁਛ ਤਾਂ ਕੈਸ਼ ਬੈਗ ਸਾਡਾ ਬਚਿਆ, ਕੁਛ ਲੈ ਗਏ ਉਹ, ਅਤੇ ਕਾਫੀ ਹੋਇਆ ਕੰਮ। ਉਸ ਦਿਨ ਮੈਂ ਵਾਸ਼ਰੂਮ ਗਿਆ ਸੀਗਾ, ਉਸ ਦਿਨ ਮੈਂ ਜਦੋਂ ਰੌਲਾ ਸੁਣਿਆ ਅਤੇ ਮੈਂ ਨਿਕਲਿਆ ਬਾਹਰ ਅਤੇ ਦੇਖਿਆ ਤਾਂ ਬਾਈ ਦੇ ਸਾਰਾ ਸ ਮਤਲਬ ਮੂੰਹ 'ਤੇ ਲਹੂ ਲੁਹਾਨ ਹੋਏ ਪਏ ਸੀ। ਉਹਨਾਂ ਨੇ ਕੁਛ ਮਾਰੀ, ਇੱਦਾਂ ਦੀ ਚੀਜ਼ ਮਾਰੀ ਕੋਈ ਵੀ। ਉਹ ਘੱਟੋ ਘੱਟ ਚਾਰ ਪੰਜ ਜਣੇ ਹੋਣਗੇ।
ਤੇ ਫਿਰ ਅਸੀਂ ਉਹ ਤੁਰੰਤ ਆਪਣੇ ਅ, ਮੁਲਾਜ਼ਮ ਆ ਗਏ ਉੱਪਰੋਂ ਸੁਣ ਕੇ ਹੀ ਚੌਕੀ ਵਾਲੇ, ਉਹਨਾਂ ਦੇ ਅਸੀਂ ਉਹਨਾਂ ਨੂੰ ਕਸਟਡੀ ਕਰਤੇ ਬੰਦੇ ਹੋਈ ਸਾਰੇ ਫੜ ਕੇ। ਪ੍ਰਸ਼ਾਸਨ ਦੇ ਇਹੀ ਚਾਹੁੰਦੇ ਵੀ ਜੇ ਆਪਣਾ ਮੇਨ ਬੱਸ ਸਟੈਂਡ ਦੇ ਵਿੱਚ, ਭਰੇ ਬੱਸ ਸਟੈਂਡ ਦੇ ਵਿੱਚ ਇਦਾਂ ਦੇ ਅਮ, ਦਿਨ ਦਿਹਾੜੇ ਦਾ ਇਹ ਜਿਹੇ ਹਾਦਸੇ ਹੋਣ ਲੱਗ ਗਏ, ਫਿਰ ਦੱਸੋ ਵੀ ਕਿਸ ਤਰ੍ਹਾਂ ਬੰਦਾ ਸੇਵ ਆਦਿ ਕਰੂਗਾ।
ਮੈਂ ਏਐਸਆਈ ਚਰਨਜੀਤ, ਇੰਚਾਰਜ ਚੌਂਕੀ ਬੱਸ ਸਟੈਂਡ BARNALA. ਕੱਲ PRTC ਜਿਹੜੀ ਹੈਗੀ ਫਰੀਦਕੋਟ ਡੀਪੂ ਦੀ ਬੱਸ ਸੀਗੀ, ਉਹਦੇ ਕੰਡਕਟਰ ਦਾ ਤੇ ਜਿਹੜੀਆਂ ਸਵਾਰੀਆਂ ਦਾ ਝਗੜਾ ਹੋਇਆ। ਕੱਲ ਉਹਨਾਂ ਨੇ ਜੋ ਸਾਨੂੰ ਮੌਕੇ ਤੇ ਦੱਸਿਆ ਵੀ ਦੋ ਬੰਦਿਆਂ ਨਾਲ ਉਹਨਾਂ ਦਾ ਝਗੜਾ ਹੋਇਆ, ਉਹ ਬੱਸ 'ਚੋਂ ਉਤਰ ਰਹੇ ਸੀ ਜਾਂ ਚੜ੍ਹ ਰਹੇ ਸੀ, ਉਹਨਾਂ ਨਾਲ ਕੰਡਕਟਰ ਦਾ ਝਗੜਾ ਹੋਇਆ ਤੇ ਉਹਦੇ ਸੰਬੰਧੀ ਅਸੀਂ ਜਿਹੜਾ ਉਹ ਕੰਡਕਟਰ ਦਾਖਲ ਆ, ਉਹਦਾ ਬਿਆਨ ਹਾਸਲ ਕਰਕੇ ਜਿਹੜੀ ਕਾਰਵਾਈ ਹੈ ਕਰਾਂਗੇ। ਰਾਤੀ ਵੀ ਅਸੀਂ ਬਿਆਨ ਲਿਖਣਾ ਚਾਹਿਆ ਸੀ, ਬਟ ਉਹਨਾਂ ਨੇ ਮੁੰਡੇ ਨੇ ਦੱਸਿਆ ਵੀ ਅਸੀਂ ਜਿਹੜੇ ਆਪਦੇ ਕੁਛ ਮੈਂਬਰ ਨੇ ਉਹਦੇ ਆਪਦੇ ਪਰਿਵਾਰਕ ਜਾਂ ਯੂਨੀਅਨ ਦੇ, ਉਹਨਾਂ ਨਾਲ ਰਾਬਤਾ ਕਰਕੇ ਉਹ ਕਹਿੰਦਾ ਮੈਂ ਬਿਆਨ ਲਿਖਾਊਂਗਾ। ਨਹੀਂ, ਬਿਲਕੁਲ ਇੱਦਾਂ ਦੀ ਕੋਈ ਵੀ ਗੱਲ ਸਾਡੇ ਧਿਆਨ 'ਚ ਨਹੀਂ ਹੈਗੀ, ਨਾ ਹੀ ਕੋਈ ਇੱਦਾਂ ਦੀ ਹੋਈ ਹੈ। ਝਗੜਾ ਜ਼ਰੂਰ ਹੋਇਆ, ਸਵਾਰੀਆਂ ਨੇ ਸਵਾਰੀਆਂ ਨਾਲ ਝਗੜਾ ਜ਼ਰੂਰ ਹੋਇਆ ਉਹਨਾਂ ਦਾ, ਬਟ ਜਿਹੜੀ ਲੁੱਟ ਖੋਹ ਵਾਲੀ ਗੱਲ ਹੈ ਉਹ ਬਿਲਕੁਲ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਬੱਸ ਅੱਡਾ ਹੈ, ਬੱਸ ਅੱਡੇ ਦੇ ਵਿੱਚ ਉਹਨਾਂ ਦੇ ਪ੍ਰੋਪਰ ਕੰਡਕਟਰ, ਡਰਾਈਵਰ, ਦਫ਼ਤਰ ਸਾਰਾ ਹੈਗਾ। ਜੇ ਕੋਈ ਇੱਦਾਂ ਦੀ ਗੱਲ ਹੁੰਦੀ ਤਾਂ ਰਾਤ ਹੀ ਸਾਡੇ ਧਿਆਨ ਦੇ ਵਿੱਚ ਆ ਜਾਣਾ ਸੀ। ਝਗੜੇ ਵਾਲੀ ਗੱਲ ਆਈ ਹੈ, ਸਿਰਫ ਝਗੜਾ ਹੈ, ਉਹ ਅੱਜ ਅਸੀਂ ਉਹਦਾ ਸਟੇਟਮੈਂਟ ਲਿਖਾਂਗੇ ਤੇ ਲੁੱਟ ਖੋਹ ਵਾਲੀ ਕੋਈ ਗੱਲ ਸਾਡੇ ਧਿਆਨ ਮਾਮਲਾ ਧਿਆਨ 'ਚ ਨਹੀਂ ਹੈਗਾ ਤੇ ਨਾ ਹੀ ਕੋਈ ਹੋਈ ਹੈ। ਜਿਹੜਾ ਤਾਂ ਉਹ ਤਾਂ ਤਫਤੀਸ਼ ਦਾ ਵਿਸ਼ਾ ਹੈ, ਜਦੋਂ ਉਹਦੀ ਸਟੇਟਮੈਂਟ ਲਿਖਾਂਗੇ ਉਹ ਕਿਹਦਾ ਕਿਹਦਾ ਨਾਮ ਲੈਂਦਾ ਉਹਦੇ ਬਾਰੇ। ਪਰ ਸਾਨੂੰ ਕੱਲ੍ਹ ਸ਼ਾਮੀ ਜਦੋਂ ਝਗੜਾ ਹੋਇਆ ਉਦੋਂ ਜਿਹੜਾ ਦੱਸਿਆ, ਉਦੋਂ ਇਹ ਦੱਸਿਆ ਕਿ ਦੋ ਬੰਦੇ ਸੀਗੇ ਤੇ ਦੋ ਨਾਲ ਝਗੜਾ ਹੋਇਆ ਤੇ ਪਰ ਜਿਹੜੀ ਆ ਲੁੱਟ ਖੋਹ ਵਾਲੀ ਗੱਲ ਹੈ, ਇੱਦਾਂ ਦੀ ਕੋਈ ਗੱਲ ਨਹੀਂ ਸਾਡੇ ਧਿਆਨ 'ਚ ਆਈ, ਨਾ ਹੀ ਮਤਲਬ ਇੱਦਾਂ ਦਾ ਕੋਈ ਹੈਗਾ ਕਿ ਅੱਡੇ ਦੇ ਵਿੱਚ ਹੀ ਸ਼ਰੇਆਮ ਇੰਨੇ ਲੋਕ ਹੋਣ ਤੇ ਲੋਕ ਕੋਈ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦੇਣ। ਤੇ ਫਿਰ ਉਹਨਾਂ ਨੇ ਜਦੋਂ ਇੱਕ ਬੰਦਾ ਕਵਰ ਵੀ ਕਰ ਲਿਆ ਤੇ ਫਿਰ ਲੁੱਟ ਖੋਹ ਵਾਲੀ ਗੱਲ ਕਿੱਥੋਂ ਸਾਹਮਣੇ ਆ ਗਈ? ਝਗੜਾ ਹੋਇਆ, ਝਗੜੇ 'ਚ ਮੁੰਡੇ ਦੇ ਸੱਟ ਲੱਗੀ ਹੈ, ਉਹਦਾ ਅਸੀਂ ਸਟੇਟਮੈਂਟ ਲਿਖ ਕੇ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। ਉਹਨਾਂ ਦੇ ਮੈਂਬਰ ਆਏ ਹੋਏ ਨੇ, ਪਰ ਇੱਦਾਂ ਦੀ ਕੋਈ ਗੱਲ ਹੁਣ ਤੱਕ ਵੀ ਉਹਨਾਂ ਦੇ ਜਿਹੜੇ ਬੱਸ ਐਸੋਸੀਏਸ਼ਨ ਵੱਲੋਂ ਕੋਈ PRTC ਦੇ ਅਧਿਕਾਰੀਆਂ ਵੱਲੋਂ ਸਾਡੇ ਧਿਆਨ 'ਚ ਨਹੀਂ ਲਿਆਂਦੀ ਗਈ ਕਿ ਕੋਈ ਘਟਨਾ ਹੋਈ ਹੈ। ਫਿਰ ਅਸੀਂ ਅੱਡੇ ਦੇ ਵਿੱਚ ਬੈਠੇ ਹਾਂ, ਅਸੀਂ ਮੌਕਾ ਤੋਂ ਵੀ ਇਸ ਚੀਜ਼ ਨੂੰ ਵੈਰੀਫਾਈ ਕੀਤਾ, ਲੁੱਟ ਖੋਹ ਵਾਲੀ ਕੋਈ ਗੱਲ ਨਹੀਂ। ਹਾਂ, ਝਗੜਾ ਜ਼ਰੂਰ ਹੋਇਆ, ਉਹਦੇ 'ਚ ਸੱਟ ਲੱਗੀ।